ਇਹਨੂੰ ਚਾਹੇ ਕਮਰਾ ਕਹਿ ਲਓ, ਚਾਹੇ ਘਰ ਕਹਿ ਲਓ, ਇੱਕ Granthi Singh ਦਾ ਘਰ ਹੈ ਜਿਹੜਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ। ਤੇ ਤੁਹਾਡਾ ਇੱਥੇ ਜੇ ਆਪਾਂ ਦੇਖੀਏ ਤਾਂ ਬਾਥਰੂਮ ਵਗੈਰਾ?
ਨਹੀਂ, ਉਹ ਨਹੀਂ ਹੈਗਾ।
ਤੇ ਨਹਾਉਂਦੇ ਧੋਂਦੇ ਵਗੈਰਾ ਕਿੱਥੇ ਤੁਸੀਂ?
ਕਿਸੇ ਦੇ ਘਰ ਜਾ ਕੇ ਨਹਾਉਂਦੇ ਹਾਂ।
ਕਿਸੇ ਦੇ ਘਰ ਜਾ ਕੇ?
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤਰ, ਸਤਿ ਸ੍ਰੀ ਅਕਾਲ।
ਕੀ ਹਾਲ?
ਕੀ ਹਾਲ ਆ ਬਾਈ ਕੁੜੀਏ, ਕਿੱਦਾਂ?
ਵਧੀਆ।
ਚੜ੍ਹਦੀ ਕਲਾ?
ਹਾਂਜੀ।
ਹਾਂਜੀ।
ਰੋਜ਼ ਹੀ ਕਹਿੰਦੀ, ਮੰਮਾ ਸਾਡਾ ਸੋਹਣਾ ਘਰ ਬਣੂਗਾ।
ਬਣੂਗਾ, ਕਿਉਂ ਨਹੀਂ ਬਣੂਗਾ? ਬਣ ਗਿਆ ਮਕਾਨ?
ਹਾਂਜੀ।
ਬਣ ਰਿਹਾ ਏ।
ਚੜ ਰਹੀਆਂ ਪੌੜੀਆਂ ਚੜ ਰਹੀਆਂ ਇੱਧਰ।
ਹੈਂ? ਹੁਣ ਖੁਸ਼ ਆ ਤੂੰ? ਖੁਸ਼ ਆ?
ਜੀ।
ਪਾਣੀ ਆ ਜਾਂਦਾ ਏ। ਅੱਛਾ, ਤੇ ਹੁਣ ਕੀ ਕਰਨ? ਰੋਂਦਾ ਕਿਉਂ ਮੇਰਾ ਪੁੱਤ, ਹੈਂ? ਤੁਹਾਡੀਆਂ ਦੁਆਵਾਂ ਤੇ ਤੁਹਾਡੇ ਸਹਿਯੋਗ ਦੇ ਨਾਲ ਅੱਜ ਇੱਕ ਪਰਿਵਾਰ ਦਾ ਘਰ ਬਣਿਆ। ਮਨ ਨੂੰ ਬਹੁਤ ਸਕੂਨ ਬਹੁਤ ਮਿਲਿਆ ਮੈਨੂੰ ਆ ਦੇਖ ਕੇ। ਸੋ ਦੋਸਤੋ, ਇਹ ਹੈ ਉਹ ਵੀਰ ਹੋਰਾਂ ਦੀ ਥਾਂ ਜਿੱਥੇ ਨੀਹਾਂ ਭਰੀਆਂ ਗਈਆਂ ਏ ਪ੍ਰੋਪਰ। ਕਿੱਥੇ ਕਮਰਾ ਹੋਣਾ ਕੀ ਹੈ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਵੀਰ ਦਾ ਇੱਕ ਸੁਪਨਾ ਹੋਣਾ ਵੀ ਮੈਂ ਆਪਣੇ ਪਰਿਵਾਰ ਖਾਤਰ ਇੱਥੇ ਮਕਾਨ ਪਾਉਣਾ, ਖੈਰ ਨਹੀਂ ਪੂਰਾ ਹੋ ਪਾਇਆ।
ਸਾਰਾ ਕੁਛ ਹੀ ਮਿਲ ਗਿਆ, ਬਸ ਕਮੀ ਉਹਨਾਂ ਦੀ ਆ।
ਵਾਹਿਗੁਰੂ। ਕੀ ਕਰੂੰਗੇ ਹੁਣ ਇਹਦੇ? ਝਾੜੂ ਲਾ ਲਿਆ ਕਰੂੰਗੀ?
ਹਾਂਜੀ।
ਹੈਂ?
ਹਾਂਜੀ।
ਸਾਫ ਸੁਥਰਾ ਰੱਖੇਂਗੀ?
ਹਾਂਜੀ।
ਦੇਖ ਲਾ, ਮੈਂ ਆ ਕੇ ਗੇੜਾ ਮਾਰੇ ਕਰਨਾ।
ਹਾਂਜੀ। ਠੀਕ ਆ।
ਹੈਂ?
ਠੀਕ ਆ।
ਜਾਂ ਗੰਦ ਪਾਊਗਾ?
ਫਿਰ ਇਹਨੂੰ ਕੁੱਟਣਾ।
ਕੁੱਟਣਾ ਨਹੀਂ ਹੈ, ਝਿੜਕੇ ਕਰਨਾ ਹੈ, ਕੁੱਟਣਾ ਕਹਿੰਦੀ। ਆ ਦੇਖ ਲਾ, ਹੁਣੇ ਲੱਗੀ ਕਹਿੰਦੀ ਕੁੱਟੇ ਕਰਨਾ ਮੈਂ, ਕਹਿੰਦੀ ਜੇ ਸਫਾਈ ਨਹੀਂ ਰੱਖੂਗਾ।
ਹਾਂਜੀ।
ਹੈਂ?
ਕੋਈ ਨਹੀਂ, ਫਿਰ ਮੈਂ ਵੀ ਕੁੱਟੂਗਾ।
ਨਹੀਂ ਨਹੀਂ, ਤੂੰ ਕਿਉਂ ਕੁੱਟੂਗਾ? ਇੱਕ ਤਾਂ ਗਲਤੀ ਕਰੇਗਾ, ਉੱਤੇ ਕਹਿੰਦਾ ਕੁੱਟੂਗਾ। ਹੈਂ? ਤੂੰ ਕਹਿ ਮੈਂ ਗੰਦੇ ਨਹੀਂ ਪਾਉਣਾ, ਸਫਾਈ ਰੱਖਣੀ ਪੁੱਤ।
ਹਾਂ। ਹਾਂਜੀ।
ਸਫਾਈ ਰੱਖਦਾ ਜੇ।
ਹਾਂਜੀ।
ਇਹ ਵਾਧੂ ਸਫਾਈ ਕਰਦਾ।
ਅੱਛਾ।
ਹਾਂਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ।
ਸਤਿ ਸ੍ਰੀ ਅਕਾਲ ਪੁੱਤਰ, ਸਤਿ ਸ੍ਰੀ ਅਕਾਲ।
ਕੀ ਹਾਲ?
ਕੀ ਹਾਲ ਆ ਬਾਈ ਕੁੜੀਏ? ਕਿੱਦਾਂ, ਚੜ੍ਹਦੀ ਕਲਾ?
ਵਧੀਆ। ਹਾਂਜੀ।
ਬਣ ਗਿਆ ਮਕਾਨ?
ਹਾਂਜੀ।
ਬਣ ਰਿਹਾ ਏ।
ਚੱਲ ਰਹੀਆਂ ਪੌੜੀਆਂ ਚੱਲ ਰਹੀਆਂ ਇੱਥੇ।
ਹੈਂ? ਹੁਣ ਖੁਸ਼ ਆ ਤੂੰ? ਖੁਸ਼ ਆ?
ਜੀ।
ਕਿੰਨੀ ਕੁ?
ਬੜੀ।
ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਅੱਜ ਭੈਣ ਉਹਨਾਂ ਦੇ ਘਰ ਆਇਆ Ammo Nangal. ਤੁਹਾਨੂੰ ਯਾਦ ਹੋਊਗਾ ਖਬਰ ਕੀਤੀ ਸੀਗੀ ਕਿ ਕਿਵੇਂ ਭੈਣ ਹੋਰੀ ਗੁਰਬਤ ਭਰੀ ਜ਼ਿੰਦਗੀ ਗੁਜ਼ਾਰ ਰਹੇ ਸੀਗੇ ਤੇ ਨਹਾਉਣ ਦੇ ਲਈ ਵੀ ਕਿਸੇ ਦੇ ਘਰ ਜਾਂਦੇ ਸੀ, ਪਰ ਵਾਹਿਗੁਰੂ ਜੀ ਦੀ ਬਖਸ਼ਿਸ਼ ਸਦਕਾ ਤੇ ਸੰਗਤ ਦੇ ਸਹਿਯੋਗ ਦੇ ਨਾਲ ਪਰਿਵਾਰ ਨੂੰ ਮਦਦ ਮਿਲੀ ਆ। ਤੇ ਹੁਣ ਭੈਣ ਕਿੰਨਾ ਕੁ ਬਣ ਗਿਆ ਘਰ? ਪੌੜੀਆਂ?
ਹਾਂਜੀ।
ਅੱਛਾ।
ਸਾਰਾ ਕੰਪਲੀਟ ਹੀ ਬਣ ਗਿਆ ਜੇ।
ਅੱਛਾ, ਕਿਰਪਾ ਹੋ ਗਈ ਵਾਹਿਗੁਰੂ ਦੀ।
ਹਾਂਜੀ। ਹਾਂਜੀ ਹਾਂਜੀ।
ਹੈਂ?
ਹਾਂਜੀ ਵੀਰ ਜੀ।
ਖੁਸ਼ ਆ ਹੁਣ?
ਹਾਂਜੀ, ਮੈਂ ਧੰਨਵਾਦ ਕਰਦੀ ਸਾਰੇ NRI ਵੀਰ ਭਰਾਵਾਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਸਾਡਾ ਘਰ ਬਣ ਚੁੱਕਿਆ ਹੈ।
ਠੀਕ ਹੈ, ਠੀਕ ਹੈ। ਤੇ ਹੁਣ ਪਰੇਸ਼ਾਨ ਨਹੀਂ ਰਹਿਣਾ ਹੈਗਾ। ਹੂੰ, ਮਦਦ ਬਹੁਤ ਕੀਤੀ ਮਕਾਨ ਦੇ ਨਾਲ ਨਾਲ ਇਹਨਾਂ ਦਾ ਵੀ ਸਰ ਜੂਗਾ।
ਹਾਂਜੀ ਹਾਂਜੀ। ਠੀਕ। ਹਾਂਜੀ ਹਾਂਜੀ। ਹਾਂਜੀ, ਇਹਨਾਂ ਦਾ ਵੀ ਕੀਤਾ ਜੇ।
ਹਾਂ, ਸੋ ਮਦਦ ਬਹੁਤ ਆਈ ਹੈ, ਮਦਦ ਦੇ ਤਾਂ ਤੁਸੀਂ ਖਜ਼ਾਨੇ ਹੀ ਭਰਤੇ।
ਹਾਂਜੀ।
ਹਾਂਜੀ, ਹਾਂ, ਇਹ ਫਿਲਹਾਲ ਇੱਥੇ ਹੀ ਰਹਿ ਰਹੇ ਹਲੇ।
ਹਾਂਜੀ ਵੀਰ ਜੀ, ਚਲੋ।
ਹੈਂ?
ਹਾਂਜੀ, ਹਾਲੇ ਕਹਿੰਦੇ ਪਲਸਤਰ ਹੋਊਗਾ ਨਾ, ਪਲਸਤਰ ਕਰਵਾ ਲਾਂਗੇ ਨਾ।
ਇਹ ਕਿੰਨਾ ਟਾਈਮ?
ਥੋੜਾ ਹੀ ਟਾਈਮ ਲੱਗਣਾ, ਇਹ ਮਹੀਨੇ ਕੰਪਲੀਟ ਹੋ ਜਾਊਗਾ।
ਤੇ ਹਾਂਜੀ ਸਾਹਿਬ ਜੀ, ਚੜ੍ਹਦੀ ਕਲਾ, ਘਰ ਬਣ ਰਿਹਾ ਹੈ?
ਹਾਂਜੀ। ਹਾਂਜੀ। ਬਣ ਗਿਆ।
ਖੁਸ਼ ਆ ਹੁਣ?
ਹਾਂਜੀ।
ਤੇ ਕਿੰਨਾ ਕੁ ਕੰਮ ਕਰਵਾਇਆ ਆਪ ਮਿਸਤਰੀਆਂ ਦੇ ਨਾਲ ਕਰਵਾਇਆ?
ਹਾਂਜੀ।
ਝੂਠ ਬੋਲਦੇ,
ਜਾਂਦਾ ਘੱਟ ਹੀ ਸੀ, ਨਹੀਂ ਜਾਂਦਾ।
ਕਰਵਾਇਆ।
ਘੱਟ ਜਾਂਦਾ ਹੈ। ਤੁਸੀਂ ਜਾਂਦੇ ਨਾਲ ਫਿਰ ਆਪਣੀ ਦੇਖ ਰੇਖ 'ਚ ਹੀ ਕਰ ਰਹੇ ਕੰਮ ਕਰਵਾ ਰਹੇ ਹੋ?
ਜਾਂਦੇ। ਹਾਂਜੀ, ਜਾਈਦਾ। ਹਾਂਜੀ ਹਾਂਜੀ। ਚਲੋ ਪਿੰਡ ਦੇ ਮੁੰਡਿਆਂ ਦਾ ਵੀ ਬੜਾ ਸਹਿਯੋਗ ਜੇ, ਉਹਨਾਂ ਬੜੀ Help ਕੀਤੀ ਜੇ ਮੇਰੀ।
ਹਾਂ ਹਾਂ,
ਹਾਂਜੀ।
ਬਿਲਕੁਲ। ਆ ਤਾਂ ਉਦੋਂ ਬਹੁਤ ਰੋਂਦੀ ਸੀ, ਦੱਸ ਹੈਂ, ਐਵੇਂ ਹੀ ਰੋਈ ਗਈ ਹੈਂ।
ਬੜੇ ਗੱਲ ਕਰਦੇ ਇਹਦੇ ਨਾਲ, ਹੁਣ ਖੁਸ਼ ਆ ਗਜ਼ਲ ਖੁਸ਼, ਬੜੇ ਲੋਕ ਪੁੱਛਦੇ ਗਜ਼ਲ ਖੁਸ਼ ਆ ਹੁਣ, ਘਰ ਬਣ ਰਿਹਾ, ਸਾਰਿਆਂ ਨੂੰ ਦੱਸਦੀ ਆ।
ਅੱਛਾ, ਹੈਂ, ਅੱਛਾ, ਹਾਂ, ਤੇ ਬੜੇ ਔਖੇ ਸੀ ਜ਼ਿੰਦਗੀ ਭੈਣ ਉਦੋਂ, ਹਨਾ?
ਬੜਾ ਬੜਾ ਔਖਾ ਸੀ, ਟਾਈਮ ਲੰਘਾਉਣਾ ਬੜਾ ਔਖਾ, ਪਰ ਇਹ ਨਹੀਂ ਕਦੀ ਅਸੀਂ ਕਿਸੇ ਨੂੰ ਇਹ ਨਹੀਂ ਦੱਸਦੇ ਵੀ ਅਸੀਂ ਤੰਗ ਆਂਗੇ, ਤੇ ਪ੍ਰਮਾਤਮਾ ਨੇ ਤੁਹਾਨੂੰ ਇੱਥੇ ਤੱਕ ਪਹੁੰਚਾ ਦਿੱਤਾ ਜੇ।
ਹੂੰ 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 ਹੂੰ
ਚਲੋ ਬਣ ਗਿਆ। ਕਦੀ ਸੋਚਿਆ ਨਹੀਂ ਸੀ ਵੀ ਘਰ ਬਣ ਸਕਦਾ ਮੇਰੇ ਕੋਲ।
ਹੂੰ ਹੂੰ।
ਇੱਕ ਕਮਰਾ ਬਣਾਉਣਾ ਵੀ ਔਖਾ, ਮੈਂ ਤੇ ਇਹਦੇ ਤੇ ਹੀ ਕਿਹਾ ਸੀ ਵੀ ਉੱਪਰ ਕੁਛ ਕਰਦੀ ਆ।
ਉਹ ਨਾ ਪਰਮਾਤਮਾ ਨੇ ਬਿੱਧ ਬਣਾਈ ਸੀ ਅਸਲ 'ਚ। ਕਾਹਨੂੰਵਾਨ ਛੰਭ ਆਏ ਸੀ ਹਨਾ ਭੈਣ ਉਦੋਂ?
ਹਾਂਜੀ।
ਐਡੀ ਦੂਰ ਆਇਆ ਨਹੀਂ ਜਾਂਦਾ, ਮਨਾ ਕਰ ਦਿੰਦੇ ਸੀ ਵੀ ਭਾਈ ਬਹੁਤ ਦੂਰ ਹੈ ਜੀ, ਸਾਨੂੰ ਵੀਡੀਓ ਬਣਾ ਕੇ ਭੇਜ ਦਿਓ।
ਉਹ ਤੁਹਾਡੇ ਆਫਿਸ ਵਾਲੇ ਹੀ ਕਰਿਆ, ਉਹ ਕਹਿੰਦੇ ਪਤਾ ਨਹੀਂ ਆਉਣਗੇ ਨਹੀਂ, ਕਹਿੰਦੇ ਗੱਲ ਕਰ ਲਓ, ਜੇ ਆਉਣਗੇ ਠੀਕ ਆ, ਅਸੀਂ ਪੱਕਾ ਨਹੀਂ ਕਹਿ ਸਕਦੇ ਵੀ ਆਉਣਗੇ।
ਪਰ ਇੱਕ ਤੁਸੀਂ, ਹਾਂ ਤੁਸੀਂ ਦੇਖੋ, ਹਾਂ ਹਾਂ, ਉਹ ਵੀ ਦੇਖੋ ਤੁਸੀਂ ਇੱਕ ਮੈਂ ਦੋਸਤੋ ਇਹਦੇ 'ਚ ਇਹ ਕਿਵੇਂ ਸਬੱਬ ਬਣਿਆ ਉਹ ਮੈਂ ਥੋੜ੍ਹੀ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ।
ਹਾਂਜੀ, ਉਹਨਾਂ ਵੀ
ਇੱਥੇ ਕਾਹਨੂੰਵਾਨ ਛੰਭ ਹੈਗਾ, ਇੱਥੋਂ ਲਗਭਗ 25 ਕੁ ਕਿਲੋਮੀਟਰ ਦੂਰ ਹੈ। ਤੇ ਉਹ ਮੈਂ ਜਦੋਂ ਰਸਤੇ ਦੇ ਵਿੱਚ ਆ ਰਿਹਾ ਸੀ, ਮੈਂ ਸਤਨਾਮ ਸਿੰਘ ਜੀ ਨੂੰ ਫੋਨ ਕੀਤਾ, ਸਤਨਾਮ ਨੂੰ ਬਾਈ ਨੂੰ, ਮੈਂ ਕਿਹਾ ਯਾਰ ਮੈਂ ਨਾ ਜਾ ਰਿਹਾ ਵੀ Gurdaspur, ਤੇ ਤੂੰ ਪਿੱਛੋਂ ਨਾ ਦੇਖ ਲਈ ਸਾਰਾ। ਤੇ ਉਹ ਕਹਿੰਦਾ ਭਾਜੀ ਰਾਤ ਹੀ ਫੋਨ ਆਇਆ ਰਾਤ ਹੀ ਵੀ ਉਹ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ, ਇੱਕ Granthi Singh ਦਾ ਪਰਿਵਾਰ ਹੈ। ਜਦੋਂ ਉਹਨੇ ਇਹ ਗੱਲ ਕਹੀ, ਮੈਂ ਕਿਹਾ ਬਾਈ ਹੁਣੇ ਦੇ, ਕਿਉਂਕਿ ਦੇਖੋ ਇੱਕ ਤਾਂ ਹੁੰਦਾ ਨਾ ਵੀ ਮੈਨੂੰ ਫੋਨ ਆਇਆ, ਮੈਂ ਉਹਨਾਂ ਨੂੰ ਕਿਹਾ ਵੀ ਹਫ਼ਤੇ ਤੱਕ ਕਰਾਂਗੇ, ਇੱਕ ਦਿਨ ਪਹਿਲਾਂ ਫੋਨ ਆਉਂਦਾ ਰਾਤ ਵੇਲੇ, ਤੇ ਉਹ ਉਸੇ ਵਕਤ ਮੈਂ ਉਸੇ ਏਰੀਏ ਦੇ ਵਿੱਚ ਜਾ ਰਿਹਾ ਜਿੱਥੇ ਮੈਂ ਕਦੇ ਗਿਆ ਵੀ ਨਹੀਂ। ਤੇ ਪਰਮਾਤਮਾ ਨੇ ਸਬੱਬ ਬਣਾਇਆ, ਇਹਨਾਂ ਦੀ ਮਦਦ ਵਾਹਿਗੁਰੂ ਚਾਹੁੰਦਾ ਸੀ ਕਰਨੀ, ਤੇ ਉਹ ਉਸ ਵਾਹਿਗੁਰੂ ਨੇ ਉਹਦਾ ਧੰਨਵਾਦ ਸ਼ੁਕਰ ਵੀ ਇਹਨਾਂ ਦੀ ਸੇਵਾ ਦੇ ਲਈ ਉਹਨਾਂ ਨੇ ਸਾਡੀ ਚੋਣ ਕਰ ਲਈ ਸਾਡੇ ਚੈਨਲ ਦੀ। ਚਲੋ ਵਾਹਿਗੁਰੂ ਦਾ ਹੀ ਆ ਚੈਨਲ ਵੀ ਉਹ, ਪਰ ਇੱਕ ਕਹਿੰਦੇ ਨੇ ਵੀ ਸੇਵਾ ਲਾਈ ਹੁੰਦੀ ਤੁਹਾਡੀ, ਉਹ ਸੇਵਾ ਪਰਮਾਤਮਾ ਨੇ ਆਪ ਲੈ ਲਈ, ਉਹਦਾ ਧੰਨਵਾਦ ਪਰਮਾਤਮਾ ਦਾ। ਤੇ ਇਹ ਬੱਚੇ ਹੁਣ ਖੁਸ਼ ਹੈ ਦੋਵੇਂ ਹੈਂ।
ਹਾਂਜੀ ਹਾਂਜੀ, ਬਹੁਤ ਖੁਸ਼ ਨੇ।
ਤੇ ਹੁਣ ਆਪਾਂ ਘਰ ਵੀ ਦਿਖਾ ਦਈਏ।
ਹਾਂਜੀ ਚਲੋ।
ਲੈਂਟਰ ਪੈ ਗਿਆ, ਖੁੱਲ ਗਿਆ?
ਹਾਂਜੀ। ਨਹੀਂ, ਐਤਵਾਰ ਖੁੱਲਣਾ ਜੇ।
ਅੱਛਾ, ਐਤਵਾਰ ਨੂੰ ਹੈ।
ਹਾਂਜੀ, 15 ਦਿਨਾਂ ਬਾਅਦ।
ਹਾਂ, ਉਦੋਂ ਮੈਂ ਪਟਨਾ ਸਾਹਿਬ ਸੀ, ਭੈਣ ਦਾ ਫੋਨ ਆਇਆ, ਕਹਿੰਦੀ ਕੱਲ੍ਹ ਲੈਂਟਰ ਪੈਣਾ ਆ ਜਾਓ ਹੈਂ।
ਹਾਂਜੀ।
ਤੇ ਚਲੋ ਨਹੀਂ ਨਹੀਂ, ਆਪਾਂ ਜ਼ਰੂਰ ਧੰਨਵਾਦ ਤਾਂ ਕਰਨਾ ਹੀ ਕਰਨਾ ਹੈ ਨਾ ਜੀ। ਤੇ ਚੱਲੀਏ ਦਿਖਾਈਏ ਜੀ ਫਿਰ।
ਹਾਂਜੀ ਚਲੋ।
ਚਲੋ ਜੀ ਚੱਲਦੇ ਹਾਂ ਜੀ ਫਿਰ ਆਪਾਂ ਉੱਥੇ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜਾ ਤੁਹਾਡੀ ਮਦਦ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਭੈਣ ਹੋਰਾਂ ਦਾ ਜਿਹੜਾ ਘਰ ਬਣਿਆ ਉਹ ਦਿਖਾਉਂਦੇ ਹਾਂ ਜੀ। ਚੱਲ ਵਾਹ ਜੀ ਵਾਹ।
ਪੋਰਸ਼ਨ ਤਿਆਰ ਹੋ ਗਿਆ ਜੇ।
ਲਓ ਜੀ, ਇਹ ਪੋਰਸ਼ਨ ਜਿਹੜਾ ਇਹ ਤਿਆਰ ਹੋ ਚੁੱਕਿਆ। ਉਦੋਂ ਦੀ ਵੀ ਤੁਹਾਨੂੰ ਵੀਡੀਓ ਤੁਸੀਂ ਦੇਖੀ ਸਕਰੀਨ ਦੇ ਉੱਤੇ ਕਿ ਕਿਵੇਂ ਭੈਣ ਹੋਰਾਂ ਦਾ ਜਿਹੜਾ ਇਹ ਤਿਆਰ ਨਹੀਂ ਸੀਗਾ ਤੇ ਵੀਰ ਦਾ Granthi Singh, ਭੈਣ ਹੋਰਾਂ ਦੇ ਪਤੀ ਜਿਹੜੇ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ, ਉਹਨਾਂ ਨੇ ਇੱਕ ਸੁਪਨਾ ਲਿਆ ਸੀ ਵੀਰ ਹੋਰਾਂ ਨੇ ਵੀ ਮੇਰਾ ਘਰ ਹੋਵੇ, ਮੇਰੇ ਬੱਚੇ ਰਹਿਣ ਇੱਥੇ। ਪੂਰਾ ਨਹੀਂ ਹੋ ਸਕਿਆ ਸੀ, ਪਰ ਦੋਸਤੋ ਤੁਹਾਡੀਆਂ ਦੁਆਵਾਂ ਤੇ ਤੁਹਾਡੇ ਸਹਿਯੋਗ ਦੇ ਨਾਲ ਅੱਜ ਇੱਕ ਪਰਿਵਾਰ ਦਾ ਘਰ ਬਣਿਆ। ਮਨ ਨੂੰ ਬਹੁਤ ਸਕੂਨ ਬਹੁਤ ਮਿਲਿਆ ਮੈਨੂੰ ਆ ਦੇਖ ਕੇ।
ਹਾਂਜੀ, ਸਾਨੂੰ ਵੀ ਬੜਾ ਹੋਇਆ ਹੈਗਾ, ਆਸ਼ ਨਹੀਂ ਸੀ ਮੈਨੂੰ ਵੀ ਮੇਰਾ ਘਰ ਕਦੀ ਇੱਥੇ ਤਿਆਰ ਹੋ ਸਕਦਾ ਹੈ। ਚਲੋ ਪਰਮਾਤਮਾ ਨੇ ਕਿਰਪਾ ਕੀਤੀ, ਕੁਛ ਭਾਜੀ ਦੀ ਸਾਡੇ ਤੱਕ ਪਹੁੰਚੇ ਆ ਤੇ ਫਿਰ NRI ਵੀਰਾਂ ਦੇ ਸਹਿਯੋਗ ਨਾਲ ਇਹ ਘਰ ਅੱਜ ਖੜਾ ਹੋਇਆ ਜੇ।
ਇਹ ਪੁੱਜਿਆ ਤਾਂ ਕਿਤੇ ਨਹੀਂ ਜਾ ਸਕਦਾ ਜੀ, ਇਹ ਪਰਮਾਤਮਾ ਦੇ ਹੁਕਮ ਦੇ ਬਿਨਾਂ, ਉਹਦੀ ਰਜ਼ਾ ਦੇ ਵਿੱਚ ਹੀ ਅਸੀਂ ਤਾਂ ਆਏ ਹਾਂ। ਪਰਮਾਤਮਾ ਨੇ ਖੁਦ ਤੁਹਾਡੀ ਬਾਂਹ ਆਪ ਫੜੀ ਹੈ ਜੀ ਇਹ।
ਹਾਂਜੀ ਹਾਂਜੀ, ਇਹ ਤੇ ਮੈਂ ਤੇ ਕਹਿੰਦੀ ਇਹ ਗੋਡ ਗਿਫਟ ਹੀ ਮਿਲਿਆ ਸਾਨੂੰ।
ਹਾਂ, ਨਹੀਂ ਚਲੋ ਬਹੁਤ ਵਧੀਆ ਹੋ ਗਿਆ, ਬਹੁਤ ਜ਼ਿਆਦਾ।
ਹਾਂਜੀ।
ਬੱਚਿਆਂ ਦੇ ਪੜ੍ਹਾਈ ਲਿਖਾਈ ਦੇ ਲਈ ਵੀ ਚਲੋ ਮਾਇਆ ਹੁਣ ਵਰਤ ਹੋ ਜੂਗੀ ਤੇ ਠੀਕ ਹੈ।
ਹਾਂਜੀ।
ਬਹੁਤ ਦੋਸਤੋ, ਮੈਂ ਇੱਥੇ ਇਸ ਕਰਕੇ ਨਹੀਂ ਕਿਉਂਕਿ ਇਹਨਾਂ ਦਾ ਪਰਿਵਾਰ ਹੈ, ਇਕੱਲਾ ਪਰਿਵਾਰ ਰਹਿੰਦਾ ਹੈ ਘਰ ਦੇ ਵਿੱਚ, ਕੋਈ ਉਸ ਤਰ੍ਹਾਂ ਦਾ ਬੰਦਾ ਨਹੀਂ ਹੈ ਜ਼ਿੰਮੇਵਾਰ ਵੀ ਮੈਂ ਮਾਇਆ ਤੁਸੀਂ ਦਿੱਤੀ, ਬਸ ਇੰਨਾ ਵੀ ਤੁਹਾਡੇ ਸਹਿਯੋਗ ਸਦਕਾ ਪਰਿਵਾਰ ਦਾ ਬਹੁਤ ਸੋਹਣਾ ਮਕਾਨ ਬਣ ਗਿਆ ਤੇ ਬਣ ਜਾਣਾ, ਬੱਚਿਆਂ ਦਾ ਵੀ ਪੜ੍ਹਾਈ ਲਿਖਾਈ ਦਾ ਸਰ ਜੂਗਾ। ਤੁਹਾਡਾ ਬਹੁਤ ਧੰਨਵਾਦ, ਬਹੁਤ ਜ਼ਿਆਦਾ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਬੇਅੰਤ ਬੇਅੰਤ ਸ਼ੁਕਰਾਨਾ, ਸੰਗਤ ਦਾ ਧੰਨਵਾਦ। ਤਾਂ ਇੱਕ ਵਾਰ ਜ਼ਰੂਰ ਦੇਖੋ, ਇਹ ਸੁਪਨਿਆਂ ਦਾ ਘਰ ਆ ਫਿਰ ਤੇ ਇਹੀ ਸੀ ਸੁਪਨਿਆਂ ਦਾ ਘਰ ਤੇਰਿਆਂ ਦਾ ਹੈਂ?
ਹਾਂਜੀ। ਹਾਂਜੀ। ਹਾਂਜੀ।
ਵਧੀਆ ਲੱਗ ਰਿਹਾ ਹੁਣ ਸਾਰਾ ਕੁਝ?
ਹਾਂਜੀ।
ਕੀ ਕੀ ਕਰੂੰਗੇ ਹੁਣ ਇਹਦੇ? ਝਾੜੂ ਲਾ ਲਿਆ ਕਰੂੰਗੀ?
ਹਾਂਜੀ।
ਹੈਂ?
ਹਾਂਜੀ।
ਸਾਫ ਸੁਥਰਾ ਰੱਖੇਂਗੀ?
ਹਾਂਜੀ।
ਦੇਖ ਲਾ, ਮੈਂ ਆ ਕੇ ਗੇੜਾ ਮਾਰੇ ਕਰਨਾ।
ਹਾਂਜੀ। ਠੀਕ ਆ।
ਹੈਂ?
ਠੀਕ ਆ।
ਅੱਛਾ, ਕੀ ਕੀ ਸ਼ੌਂਕ ਹੈ ਤੇਰੇ ਵੀ ਕੀ ਇਹ ਘਰ ਨੂੰ ਕਿਵੇਂ ਸਜਾ ਕੇ ਰੱਖਣਾ, ਕੀ ਕੀ ਕਰਨਾ?
ਟੈਲਾਂ ਲੱਗ ਜਾਣ, ਸੋਹਣਾ ਬਣੇ ਤੇ ਸਫਾਈ ਰੱਖਿਆ ਕਰਨੀ।
ਹੈਂ? ਜਾਂ ਗੰਦ ਪਾਊਗਾ?
ਫਿਰ ਇਹਨੂੰ ਕੁੱਟਣਾ।
ਕੁੱਟਣਾ ਨਹੀਂ ਹੈ, ਝਿੜਕੇ ਕਰਨਾ ਹੈ, ਕੁੱਟਣਾ ਕਹਿੰਦੀ। ਆ ਦੇਖ ਲਾ, ਹੁਣੇ ਲੱਗੀ ਕਹਿੰਦੀ ਕੁੱਟੇ ਕਰਨਾ ਮੈਂ, ਕਹਿੰਦੀ ਜੇ ਸਫਾਈ ਨਹੀਂ ਰੱਖੂਗਾ।
ਹਾਂਜੀ, ਕੋਈ ਨਹੀਂ, ਫਿਰ ਮੈਂ ਵੀ ਕੁੱਟੂਗਾ।
ਹੈਂ? ਨਹੀਂ ਨਹੀਂ, ਤੂੰ ਕਿਉਂ ਕੁੱਟੂਗਾ? ਇੱਕ ਤਾਂ ਗਲਤੀ ਕਰੇਂਗਾ, ਉੱਤੇ ਕਹਿੰਦਾ ਕੁੱਟੂਗਾ। ਹੈਂ? ਤੂੰ ਕਹਿ ਮੈਂ ਗੰਦੇ ਨਹੀਂ ਪਾਉਣਾ, ਸਫਾਈ ਰੱਖਣੀ ਪੁੱਤ।
ਹਾਂ। ਹਾਂਜੀ।
ਸਫਾਈ ਰੱਖਦਾ ਜੇ।
ਹਾਂਜੀ।
ਇਹ ਵਾਧੂ ਸਫਾਈ ਕਰਦਾ।
ਅੱਛਾ
ਇਹਨੂੰ ਗੁਰੂ ਘਰ ਨਾਲੋਂ ਬੜਾ ਬੜਾ ਪ੍ਰੇਮ ਹੈ।
ਅੱਛਾ
ਹਾਂਜੀ, ਹੁਣ ਵੀ ਉੱਪਰਲਾ ਕਮਰਾ ਸਾਰਾ ਸਾਫ਼ ਕਰਕੇ ਆਏ, ਉੱਪਰ ਕਮਰਾ ਵੀ ਮੇਰਾ ਗੁਰਦੁਆਰੇ ਦਾ ਆ।
ਅੱਛਾ, ਉੱਤੇ ਵੀ ਬਣ ਗਿਆ ਕਮਰਾ?
ਹਾਂਜੀ। ਨਹੀਂ ਨਹੀਂ, ਕੱਪੜੇ ਕੁਪੜੇ ਰੱਖਦਾ, ਪਾਠ ਕਰਦਾ ਉੱਥੇ ਬਹਿ ਕੇ।
ਅੱਛਾ ਅੱਛਾ, ਅੱਛਾ, ਨਹੀਂ ਹੁਣ ਇਹ ਤਾਂ ਸਿੰਗਲ ਆ ਜੀ?
ਹਾਂਜੀ। ਹਾਂਜੀ, ਸਿੰਗਲ ਹੀ ਹੈ।
ਇਹ ਸਿੰਗਲ ਆ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਪੌੜੀ ਬਾਹਰ ਤੋਂ ਚੜ੍ਹਾਤੀ ਹੈ।
ਹਾਂਜੀ।
ਜੇ ਜਿਵੇਂ ਨਕਸ਼ਾ ਬਣਿਆ ਹੋਇਆ ਸੀ ਉਹ ਉਸੇ ਤਰ੍ਹਾਂ ਬਣਾਇਆ ਉਹਦੇ ਤੇ ਹੀ ਸਾਰਾ ਕੁਝ, ਨੀਹਾਂ ਭਰੀਆਂ ਹੋਈਆਂ ਸੀ ਨਾ।
ਹਾਂਜੀ ਹਾਂਜੀ, ਉਹਨਾਂ ਜਿੱਦਾਂ ਉਹ ਕਰ ਹਾਂਜੀ, ਨੀਹਾਂ ਭਰਵਾ ਕੇ ਗਏ ਸੀ, ਉਦਾਂ ਹੀ ਬਣਾਇਆ ਜੇ।
ਹਾਂ, ਚਲੋ ਸੁਪਨਾ।
ਇੱਥੋਂ ਤੱਕ ਕਹਿੰਦੇ ਸੀ ਗ੍ਰਿਲ ਇੱਥੋਂ ਤੱਕ ਕਰਤਾ, ਬਾਕੀ ਇਹ ਓਪਨ ਛੱਡਤਾ ਥੋੜਾ।
ਹਾਂ, ਇਹ ਰੀਝ ਸੀ ਮਨ ਦੀ ਉਹਨਾਂ ਦੇ, ਜੇ ਚਲੋ ਅੱਜ ਜੀਂਦੇ ਹੁੰਦੇ ਉਹ ਵੀ ਦੇਖਦੇ ਹੈਂ ਜੀ।
ਬੜਾ ਇੱਥੇ ਆ ਕੇ ਬੜਾ ਖਰਾਬ ਲੱਗਦਾ, ਯਾਦ ਆਉਂਦੀਆਂ ਗੱਲਾਂ ਵੀ ਐਵੇਂ ਆਂਦੇ ਹੁੰਦੇ ਸੀਗੇ, ਏਦਾਂ ਕਰਨਾ, ਏਦਾਂ ਕਰਨਾ।
ਹੂੰ ਹੂੰ
ਸਾਰਾ ਕੁਛ ਹੀ ਮਿਲ ਗਿਆ, ਬਸ ਕਮੀ ਉਹਨਾਂ ਦੀ ਆ।
ਵਾਹਿਗੁਰੂ।
ਜਿੱਦਾਂ ਜਿੱਦਾਂ ਆਂਦੇ ਸੀ ਉਦਾਂ ਹੀ ਅਸੀਂ ਬਣਵਾਇਆ ਜੇ।
ਅੱਛਾ, ਸੁਪਨਾ ਪੂਰਾ ਕਰਤਾ ਭੈਣ ਹੈਂ।
ਹਾਂਜੀ।
ਚਲੋ ਅੱਜ ਸਾਡੇ ਵਿੱਚ ਨਹੀਂ ਆ ਉਹ, ਪਰ ਇੱਕ ਚਲੋ ਤੁਹਾਡੇ ਮਨ ਨੂੰ ਤਾਂ ਸਕੂਨ ਹੈ ਨਾ ਵੀ ਭਾਈ ਜਿੱਦਾਂ ਉਹ ਚਾਹੁੰਦੇ ਸੀ ਉੱਦਾਂ ਹੋ ਗਿਆ।
ਹਾਂਜੀ ਹਾਂਜੀ, ਉਦਾਂ ਹੀ ਕਰਵਾਇਆ ਸਾਰਾ।
ਹੂੰ ਚਲ ਕੋਈ ਨਾ ਭੈਣ, ਤੇ ਬੱਚਿਆਂ ਨੂੰ ਵਧੀਆ ਪੜ੍ਹਾਓ ਲਿਖਾਓ ਹੈਂ।
ਹਾਂਜੀ।
ਤੇ ਬਹੁਤ ਸਾਰੇ ਵੀਰ ਹੋਣੇ ਜਿਹੜੇ ਕਹਿੰਦੇ ਆ ਵੀ ਅਸੀਂ ਹਰ ਮਹੀਨੇ ਤੁਹਾਨੂੰ ਭੇਜਦੇ ਕਰਾਂਗੇ, ਇਸ ਤਰ੍ਹਾਂ ਦੇ ਵੀ ਹੁੰਦੇ ਆ ਬਹੁਤ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਬੜਿਆਂ ਨੇ ਕਿਹਾ ਵੀ ਪੜ੍ਹਾਈ ਦਾ ਖਰਚਾ ਚੁੱਕ ਲਾਂਗੇ।
ਹਾਂਜੀ ਹਾਂ।
ਹਾਂਜੀ।
ਇਹ ਹੁਸ਼ਿਆਰ ਹੈਗੇ ਪੜ੍ਹਨੇ ਨੂੰ ਇਹ ਹੈਗੀ ਹੈਂ?
ਹਾਂਜੀ, ਹੈਗੀ ਤੇ ਆ, ਛੋਟੀ ਜ਼ਿਆਦਾ ਹੈ।
ਅੱਛਾ ਅੱਛਾ, ਮੁੜ ਕੇ ਤਾਂ ਨਹੀਂ ਰੋਈ ਫਿਰ?
ਹਾਂਜੀ। ਨਹੀਂ, ਹੁਣ ਤਾਂ ਬਹੁਤ ਖੁਸ਼ ਹੈ।
ਅੱਛਾ
ਕੱਲ ਹੀ ਕਿਸੇ ਨੇ ਇੱਧਰੋਂ ਕੱਪੜੇ ਭੇਜੇ ਸੀ ਇਹਦੇ, ਕਾਫੀ ਕੱਪੜੇ ਡਰੈਸ ਵਗੈਰਾ, ਤੇ ਕਾਫੀ ਖੁਸ਼ ਹੋਈ ਆ।
ਅੱਛਾ ਅੱਛਾ।
ਉਹ
ਮਿਲਣ ਵੀ ਆਇਆ ਭੈਣ ਉਹ ਤੋਂ ਬਾਅਦ ਕੋਈ ਇੱਥੇ ਵੀ ਆ, ਆਪ ਵੀ ਆ ਕੇ ਗਿਆ ਕੋਈ ਇੱਥੇ?
ਅੰਮ੍ਰਿਤਸਰੋਂ ਆਏ ਸੀ ਕੋਈ।
ਅੱਛਾ ਅੱਛਾ।
ਹਾਂਜੀ।
ਬਾਕੀ ਸਾਰਿਆਂ ਨੇ ਮਤਲਬ ਕਿ ਜਿਹੜਾ ਆਪਾਂ ਖਾਤਾ ਨੰਬਰ ਦਿੱਤਾ ਉਹਦੇ 'ਚ ਵਿਦੇਸ਼ ਤੋਂ ਫੋਨ ਬਹੁਤ ਆਏ ਹੋਣੇ ਵਿਦੇਸ਼ ਤੋਂ ਹੈਂ?
ਹਾਂਜੀ ਹਾਂਜੀ, ਉਹਦੇ ਹਾਂਜੀ ਹਾਂਜੀ। ਹਾਂਜੀ, ਫੋਨ ਬਹੁਤ ਆਏ ਆ।
ਹਾਂ, ਚਲੋ ਠੀਕ।
ਹਮ, ਗ੍ਰੰਥੀ ਸਿੰਘਾਂ ਦੇ ਵੀ ਬੜੇ ਫੋਨ ਆਉਂਦੇ ਸੀ ਬਾਹਰੋਂ।
ਹੂੰ ਹੂੰ ਪਰ ਭੈਣ ਮੈਂ ਕਹਿੰਦਾ ਵੀ ਸਾਰੇ ਜਿਹੜੇ ਤੇ ਚਲੋ ਅੱਜ ਕੇ ਆਪਾਂ ਪਰਿਵਾਰ ਦਾ ਕਰ ਲਿਆ, ਹਰੇਕ Granthi Singh ਦਾ ਵਧੀਆ ਗੁਜ਼ਾਰੇ ਦੇ ਲਈ ਵੀ ਉੱਥੇ ਉਹਨਾਂ ਨੂੰ ਹਨਾ ਜੀ।
ਹਾਂਜੀ, ਉਹਨਾਂ ਵੀ ਕਾਫੀ Help ਕੀਤੀ। ਹਾਂਜੀ।
ਹੁਣ ਇੱਕ ਪਿੱਛੇ ਪਿੰਡ, ਮੈਂ ਪਿੰਡ ਭੁੱਲ ਗਿਆ ਅੰਮ੍ਰਿਤਸਰ ਦਾ, ਉਹਨਾਂ ਨੇ Granthi Singh ਨੂੰ ਜੀ ਸੋਨੇ ਦਾ ਕੈਂਠਾ ਪਾਇਆ। ਹਾਂਜੀ ਹਾਂ,
ਹਾਂਜੀ, ਅੱਜ ਹੀ ਦੇਖ ਰਹੀ ਹਾਂ ਮੈਂ ਵੀਡੀਓ ਦੇਖ ਰਹੀ ਹਾਂ, 2 ਤੋਲੇ ਦਾ।
ਹਾਂਜੀ ਹਾਂ।
ਹਾਂਜੀ, ਦੇਖੀ ਮੈਂ ਵੀ।
ਚਲੋ ਕੰਮ ਆਜੂਗਾ ਸੋਨਾ ਕਿਤੇ, ਕਿਉਂਕਿ ਕੈਂਠੇ ਕੁੰਠੇ ਮਾਇਨੇ ਨਹੀਂ ਰੱਖਦੇ ਗੁਰਮਤਿ ਦੇ ਵਿੱਚ, ਪਰ ਉਹ ਕੰਮ ਆਜੂਗਾ ਸੋਨਾ ਉਹਨਾਂ ਦੇ।
ਹਾਂਜੀ। ਹਾਂਜੀ।
ਹਾਂਜੀ ਹਾਂ। ਤਾਂ ਇਸੇ ਤਰ੍ਹਾਂ ਭਾਈ ਸਤਿਕਾਰ, ਪਰ ਇੱਕ ਗੱਲ ਇਹ ਵੀ ਆ ਵੀ ਜਿਹੜੇ Granthi Singh ਆ ਜੀ ਉਹਨਾਂ ਨੂੰ ਵੀ ਸਤਿਕਾਰ ਗੁਰੂ ਸਾਹਿਬ ਦਾ ਬਰਾਬਰ ਹੀ ਕਰਨਾ ਚਾਹੀਦਾ। ਅਸੀਂ ਗੁਰੂ ਦੇ ਵਜ਼ੀਰ ਕਹਿੰਦੇ ਆ, ਤਾਂ ਵਜ਼ੀਰ ਨੂੰ ਵੀ ਆਪਣੀ ਜ਼ਿੰਮੇਵਾਰੀ ਉਸੇ ਤਰ੍ਹਾਂ ਨਿਭਾਉਣੀ ਚਾਹੀਦੀ ਜਿਵੇਂ ਵਜ਼ੀਰ ਰਾਜੇ ਦਾ ਸਤਿਕਾਰ ਕਰਦਾ ਹੁੰਦਾ ਜੀ।
ਹਾਂਜੀ। ਹਾਂਜੀ।
ਬਹੁਤ ਥਾਵਾਂ ਤੇ ਭੈਣ Granthi Singh ਵੀ ਠੀਕ ਨਹੀਂ ਹੈ।
ਇਹ ਜਿੱਥੇ ਬਾਹਰ ਸੀਗੇ, 3 ਵਜੇ ਉੱਠ ਕੇ ਡੈ ਪੈਂਦੇ ਸੀ ਨਹਾਉਣਾ ਧੋਣਾ ਕਰਕੇ, ਤੇ ਫੇਰ ਉੱਥੇ ਰੋਜ਼ ਦੇਗ ਬਣਦੀ ਸੀ।
ਅੱਛਾ ਅੱਛਾ
ਇਹ ਦੇਗ ਬਣਾਉਣੀ, ਜੇ ਥੋੜਾ ਵੀ 5-10 ਮਿੰਟ ਵੀ ਲੇਟ ਹੋ ਜਾਣ ਤੇ ਘਰਾਂ 'ਚ ਫੋਨ ਆ ਜਾਂਦੇ, ਬਾਬਾ ਜੀ ਕੀ ਹੋਇਆ, ਪਾਠ ਕਿਉਂ ਨਹੀਂ ਹੋਇਆ ਸ਼ੁਰੂ।
ਅੱਛਾ।
ਇਹ ਬੜੇ ਮਤਲਬ ਨੇਚਾ ਨਾਲ ਇਹ ਡਿਊਟੀ ਕੀਤੀ ਇਹਨਾਂ ਆਪਣੀ।
ਹੂੰ ਜੇ ਉਹਨਾਂ ਨੇ ਸਹੀ ਕੀਤਾ ਉਹਦਾ ਫਲ ਮਿਲਿਆ ਭੈਣ ਤੁਹਾਨੂੰ।
ਹਾਂਜੀ ਹਾਂਜੀ, ਬੜੇ ਨੇਚਾ ਨਾਲ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂ।
ਤੇ ਚਲੋ ਉਹਦਾ ਅੱਜ ਫਲ ਮਿਲਿਆ ਸਾਨੂੰ, ਬੱਚਿਆਂ ਦੇ ਕੰਮ ਆ ਰਿਹਾ।
ਤੇ ਹੁਣ ਭੈਣ ਕੀ ਕਰਦੇ ਹੋ ਤੁਸੀਂ? ਹੁਣ ਤਾਂ ਘਰੇ ਰਹਿੰਦੇ ਹੋ?
ਹਾਂਜੀ, ਹੁਣ ਤੱਕ ਰਹੀ ਆ।
ਠੀਕ ਹੈ, ਠੀਕ ਹੈ। ਤੇ ਅੱਜ ਵੀ ਅਜੇ ਨਹਾਉਣ ਕਿਸੇ ਦੇ ਘਰ ਹੀ ਜਾਂਦੇ ਹੋ?
ਹਾਂਜੀ।
ਅੱਛਾ ਅੱਛਾ, ਠੀਕ ਹੈ।
ਹਾਲੇ ਤਾਂ ਜਾਂਦੇ, ਕੰਪਲੀਟ ਹੋ ਜਾਏਗਾ ਥੋੜੇ ਦਿਨਾਂ 'ਚ।
ਚਲੋ ਖੁਸ਼ ਰਹਿਣ ਹਨਾ ਭੈਣ, ਜਿਨ੍ਹਾਂ ਨੇ ਮਦਦ ਕਰੀ ਉਹਨਾਂ ਦੇ ਬੱਚੇ ਵੀ ਚੜ੍ਹਦੀ ਕਲਾ 'ਚ ਰਹਿਣ ਸਾਰੇ।
ਹਾਂਜੀ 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 ਹਾਂਜੀ।
ਚਲੋ ਤੁਹਾਡੇ ਤਾਂ ਅਸੀਸ ਬਹੁਤ ਵੱਡੀ ਹੈ, ਕਿਉਂਕਿ ਜਦੋਂ ਕਿਸੇ ਦਾ ਆਪਾਂ ਕਰ ਦਈਏ ਨਾ ਤੇ ਉਹ ਜਦੋਂ ਅਸੀਸ ਦਿੰਦਾ ਜੀ ਉਹ ਕਰੋੜਾਂ ਦੀ।
ਹਾਂਜੀ, ਸਾਨੂੰ ਵੀ ਕਾਫੀ ਖੁਸ਼ੀ ਹੋ ਰਹੀ ਹੋਣੀ ਆ ਦੇਖ ਕੇ।
ਹਾਂ ਹਾਂਜੀ ਹਾਂ, ਮੈਂ ਤਾਂ ਦੇਖਿਆ, ਮੈਂ ਕਿਹਾ ਭੈਣ ਤਾਂ ਚੜ੍ਹਦੀ ਕਲਾ 'ਚ ਹੋਈ ਵੀ ਅੱਗੇ ਨਾਲੋਂ ਵੀ ਹੋਰ, ਉਦੋਂ ਤਾਂ ਬਹੁਤ ਢਹਿੰਦੀ ਕਲਾ ਪਾਸੇ ਨੂੰ ਵੱਧ ਗਏ ਹੋਏ ਸੀ ਤੁਸੀਂ, ਹੈਂ?
ਹਾਂਜੀ, ਉਹ ਸਾਰੇ ਹਾਲੇ ਵੀ ਕਹਿੰਦੇ ਕਹਿੰਦੇ ਹੁਣ ਤਾਂ ਮੋਟੀ ਹੋ ਜਾ। ਮੈਂ ਪਤਾ ਨਹੀਂ ਹਾਲੇ, ਕਹਿੰਦੇ ਹੁਣ ਤਾਂ ਸਭ ਕੁਝ ਮਿਲ ਗਿਆ।
ਨਹੀਂ ਨਹੀਂ, ਚਲੋ ਕੋਈ ਨਹੀਂ, ਬਸ ਹੁਣ ਤਾਂ ਨਾਮ ਜਪੋ ਪਰਮਾਤਮਾ ਦਾ ਨਾਲ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਭੈਣ, ਬਹੁਤ ਧੰਨਵਾਦ ਤੁਹਾਡਾ। ਚਲੋ ਸੰਗਤ ਦਾ ਧੰਨਵਾਦ, ਵਾਹਿਗੁਰੂ ਮਿਹਰ ਕਰੇ ਜੀ, ਹੈਂ, ਤੰਦਰੁਸਤੀ ਚੜ੍ਹਦੀ ਕਲਾ 'ਚ ਰਹੋ ਤੁਸੀਂ ਜੀ।
ਹਾਂਜੀ ਹਾਂਜੀ ਵੀਰ ਜੀ।
ਤਾਂ ਬਿਲਕੁਲ Ammo Nangal ਪਿੰਡ, ਜਿੱਥੇ ਦਿਖਾਇਆ ਸੀ ਤੁਹਾਨੂੰ ਘਰ ਬਣਾਉਣ ਦੀ ਜਿਹੜੀ ਲੋੜ ਸੀਗੀ ਘਰ ਦੀ ਭੈਣ ਹੋਰਾਂ ਨੂੰ, ਤਾਂ ਉਹ ਪੂਰੀ ਹੋ ਗਈ ਹੈ ਪਰਮਾਤਮਾ ਦੀ ਕਿਰਪਾ ਦੇ ਨਾਲ। ਮਿਸਤਰੀ ਸਾਹਿਬ ਲੱਗੇ ਹੋਏ। ਮਿਸਤਰੀ ਜੀ, ਕਿੰਨਾ ਟਾਈਮ ਅਜੇ ਹੋਰ ਲੱਗਣਾ ਠੇਕੇਦਾਰ ਸਾਹਿਬ?
ਭਾਈ ਇਹ ਤਿਆਰੀ ਕਰਨੀ ਜੀ।
ਅੱਛਾ, ਕਿੰਨਾ ਕੁ ਸਮਾਂ ਲੱਗ ਜੂਗਾ ਜੀ?
ਮਹੀਨਾ ਇੱਕ ਲੱਗ ਜਾਣਾ।
ਇੱਕ ਮਹੀਨੇ 'ਚ ਹੋ ਜੂਗਾ ਜੀ ਫਿਰ?
ਸਾਰਾ ਮੁਕੰਮਲ ਕਰਕੇ।
ਅੱਛਾ, ਤੇ ਟਾਇਲ ਟੂਲ ਜਿਹੜੀ ਉਹ
ਹਾਂਜੀ। ਟਾਇਲ ਅਲੱਗ ਪਹਿਲਾਂ ਕੱਚਾ ਕਰਨਾ।
ਕੱਚਾ ਕਰਨਾ ਜੀ ਪਹਿਲਾਂ? ਇਹ ਕੱਚਾ ਵੀ ਵਿੱਚੇ ਮਹੀਨੇ ਦੇ ਵਿੱਚ ਵਿੱਚ ਹੋ ਜੂ?
ਹਾਂਜੀ ਹਾਂਜੀ, ਹੋ ਜੂ।
ਅੱਛਾ ਜੀ।
ਪਹਿਲਾਂ ਕਰ ਦਾਂਗੇ ਭਾਈ, ਤੇ ਜਿਹੜਾ ਟਾਈਮ ਲੱਗ ਗਿਆ ਨਾ, ਉਧਰੋਂ ਮਾਲ ਦੂਰੋਂ ਆਉਂਦਾ ਰਿਹਾ ਜੇ ਭਾਜੀ।
ਹਾਂਜੀ ਹਾਂ ਹਾਂ।
ਹਾਂਜੀ, ਦੂਰ ਦਾ ਕਰਕੇ ਟਾਈਮ ਲੱਗ ਗਿਆ ਥੋੜ੍ਹਾ, ਫੇਰ ਵੀ ਅਸੀਂ ਬੜੀ ਕੋਸ਼ਿਸ਼ ਕੀਤੀ।
ਕਿੰਨੀ ਦੇਰ ਤੋਂ ਤੁਸੀਂ ਸ਼ੁਰੂ ਕੀਤਾ ਹੋਇਆ ਸੀ ਜੀ ਇਹ?
20 ਨੂੰ ਕੀਤਾ ਸੀ ਅਸੀਂ।
20, ਮਤਲਬ ਕਿ 20 ਕਿੰਨੀ ਜੁਲਾਈ ਨੂੰ ਕਿ ਜੂਨ ਨੂੰ?
ਹਾਂਜੀ ਹਾਂਜੀ।
15 ਜੂਨ ਸੀ ਭੈਣ, ਮੈਨੂੰ ਹੁਣ ਯਾਦ ਨਹੀਂ। ਜੁਲਾਈ 15 ਜੁਲਾਈ। ਅੱਛਾ, ਅਗਸਤ ਸਤੰਬਰ ਮਈ ਤਾਂ ਦੋ,
ਇੱਕ ਮਹੀਨੇ 'ਚ ਪਾਤਾ ਲੈਂਟਰ।
ਅੱਛਾ, ਇੱਕ ਮਹੀਨੇ 'ਚ ਲੈਂਟਰ ਪਾ ਦਿੱਤਾ ਸੀ। ਠੀਕ ਹੈ, ਠੀਕ ਹੈ।
ਅਜੇ ਬਾਰਿਸ਼ਾਂ ਹੀ ਛੁੱਟੀਆਂ ਬੜੀਆਂ ਹੋਈਆਂ। ਮੰਨ ਲਓ ਜੇ 30 ਦਿਨ ਆ ਤੇ 10 ਦਿਨ ਛੁੱਟੀਆਂ ਹੋਈਆਂ ਹੋਣੀਆਂ ਬਾਰਿਸ਼ਾਂ ਦਾ ਕਰਕੇ।
ਇਹ ਪਤਾ ਸੀ ਤੁਹਾਨੂੰ ਵੀ ਕਿਹੜੇ ਹਾਲਾਤਾਂ ਦੇ ਵਿੱਚ ਵੀਰੇ ਬਣ ਰਿਹਾ ਇਹ ਘਰ, ਕੌਣ ਬਣਾ ਰਿਹਾ ਇਸ ਤਰ੍ਹਾਂ?
ਭਾਜੀ ਇੱਥੇ ਮੈਂ ਵਿਆਹਿਆ, ਮੈਨੂੰ ਸਾਰਾ ਪਤਾ।
ਅੱਛਾ, ਇੱਥੇ ਵੀ ਆਏ, ਗੁਆਂਢ 'ਚ ਵਿਆਹੇ ਹੋਏ ਹੈ ਜੀ।
ਇਹਨਾਂ ਦੇ ਲਾਗੇ ਹੀ ਗੁਆਂਢ ਆ। ਹਾਂਜੀ, ਇੱਕ ਕੋਠੀ ਇੱਧਰ ਵੀ ਪਾਈ ਹੈ।
ਲੋੜ ਸੀ ਪਰਿਵਾਰ ਨੂੰ ਹਨਾ ਜੀ ਮਦਦ ਦੀ।
ਹਾਂਜੀ ਹਾਂਜੀ।
ਹਾਂ ਚਲੋ ਵਧੀਆ ਭਾਜੀ, ਹੁਣ ਰੀਝ ਨਾਲ ਤੁਸੀਂ ਕੰਮ ਕੀਤਾ ਹੋਊਗਾ ਹਨਾ। ਤੇ
ਭਾਈ ਅਸੀਂ ਆਪਣੇ ਵੱਲੋਂ ਤਾਂ ਨਹੀਂ ਮਾੜਾ ਕਰਨ ਦੇ, ਬਾਕੀ ਪਰਮਾਤਮਾ ਜਾਣਦਾ।
ਨਹੀਂ ਚਲੋ ਜੀ ਜੀ।
ਹਾਂਜੀ, ਸਾਨੂੰ ਵੀ ਪਤਾ ਵੀ ਕਿੱਦਾਂ ਇਹ ਬਣਦੇ ਕਿੱਦਾਂ ਨਹੀਂ। ਹਾਂਜੀ।
ਕੀ ਨਾਮ ਤੁਹਾਡਾ?
ਰਾਜਾ।
ਰਾਜਾ ਜੀ ਨੇ ਸੋ ਰਾਜਿਆਂ ਵਾਲਾ ਕੰਮ ਕੀਤਾ ਹੋਇਆ, ਤਾਂ ਜ਼ਰੂਰ ਹੈ ਭਾਈ ਜੇ ਕੋਈ ਲੋੜ ਪੈਂਦੀ ਹੈ ਮਕਾਨ ਦੀ। ਕਿੰਨਾ ਕਿੰਨਾ ਐਕਸਪੀਰੀਅੰਸ, ਤਜਰਬਾ ਜੀ ਤੁਹਾਨੂੰ?
ਮੈਨੂੰ 18 ਸਾਲ ਹੋ ਗਏ।
18 ਸਾਲ ਇਸੇ ਕੰਮ 'ਚ। ਤਾਂ ਰਾਜਾ ਜੀ ਨੂੰ ਜ਼ਰੂਰ ਬਾਈ ਸੰਪਰਕ ਕਰਿਓ ਤੁਸੀਂ, ਜੇ ਇਹਨਾਂ ਦਾ ਵੀ ਕੰਮ ਨਾਲ ਨਾਲ ਤੁਰਦਾ ਰਹੇ। ਤੁਹਾਡਾ ਨੰਬਰ?
ਮੇਰਾ ਨੰਬਰ ਹੈਗਾ 7087925692।
7087925692। ਲਓ ਜੀ, ਰਾਜਾ ਜੀ ਨੇ ਆਪਣਾ ਨੰਬਰ ਦੇ ਦਿੱਤਾ। ਇਹਨਾਂ ਦੇ ਨੰਬਰ ਦੇ ਉੱਤੇ ਸੰਪਰਕ ਕਰਕੇ ਇਹਨਾਂ ਨੂੰ ਵੀ ਮਕਾਨ ਦਾ ਹੋਰ ਕੰਮ ਜਿਹੜੇ ਤੁਸੀਂ ਦੇ ਸਕਦੇ ਹੋ ਵੀਰ ਜੀ। ਤਾਂ ਤੁਹਾਡਾ ਬਹੁਤ ਧੰਨਵਾਦ ਦੇਖਣ ਦੇ ਲਈ ਤੇ ਪ੍ਰਮਾਤਮਾ ਦਾ ਸ਼ੁਕਰ, ਤੁਹਾਡਾ ਸ਼ੁਕਰਾਨਾ ਸੰਗਤ ਦਾ, ਜਿਨ੍ਹਾਂ ਦੀ ਕਿਰਪਾ ਤੇ ਸੰਗਤ ਦੇ ਸਹਿਯੋਗ ਦੇ ਸਦਕਾ ਅੱਜ ਭੈਣ ਹੋਰੀ ਆਪਣਾ ਮਕਾਨ ਬਣਾ ਚੁੱਕੇ ਨੇ, ਬਹੁਤ ਜਲਦ ਇਸ ਦੇ ਵਿੱਚ ਸ਼ਿਫਟ ਹੋ ਜਾਣਗੇ। ਮਨਵਿੰਦਰ ਸਿੰਘ ਟਵਾਣਾ ਦੇ ਨਾਲ Jagdeep Singh Thali, Punjabi Lok Channel.